ਲੈ ਹਾਂ ਦੱਸ, ਇਹਨੂੰ ਭਲਾ ਪਤਾ ਨਹੀਂ ਵੀ ਕੋਈ ਘਰ ਚ ਆਇਆ, ਬੈਲ ਵੀ ਵੱਜੀ ਏ ਤੇ ਤੂੰ ਆਪ ਪਾਣੀ ਲੈ ਕੇ ਆ, ਮੁੰਡਾ ਚੇਚਾ ਗਿਆ ਵਾ ਆਖਣ ਉਹਨੂੰ ਹੁਣ। ਚੱਲ ਛੱਡ ਪੁੱਤ ਇਸ ਗੱਲ ਨੂੰ। ਸੰਦੀਪ, ਕਦੋਂ ਦਾ ਮੈਂ ਤੈਨੂੰ ਦੁੱਧ ਆਖਿਆ ਵੀ ਲਾਚੀ ਪਾ ਕੇ ਲਿਆ ਤੇ ਖੰਡ ਨਾ ਪਾਈ ਵਿੱਚ। ਆ ਤੇ ਪੁੱਤ ਤੂੰ ਮੇਰਾ ਭਤੀਜਾ ਵੈਂ, ਤੂੰ ਤੇ ਮੇਰਾ ਮਾਣ ਰੱਖ ਲੇਗਾ। ਤੂੰ ਉਹਨੇ ਚਾਰ ਦਿਨ ਰਹੋ, ਉਹ ਮੈਨੂੰ ਚਾਰ ਦਿਨ ਰੱਖੇਗੀ।
ਅੱਛਾ ਅੱਛਾ, ਚਲੋ ਕੋਈ ਨਹੀਂ ਭੂਆ ਜੀ, ਆ ਜਾਓ, ਮੈਂ ਫਿਰ ਅੱਗੋਂ ਆ ਕੇ ਲੈ ਆਵਾਂਗਾ। ਕਿੱਥੇ ਆਟੋ ਤੇ ਆਉਂਦੇ ਫਿਰੋਗੇ? ਚਲੋ ਜੇ ਨਾ ਨਾ ਮਿਲਾ ਆਟੋ ਤੇ ਮੈਨੂੰ ਫੋਨ ਕਰ ਦਿਓ, ਮੈਂ ਆ ਜਾਵਾਂਗਾ ਲੈਣ। ਚਲੋ ਠੀਕ ਹੈ। ਇੱਦਾਂ ਕਰਦਾ, ਮੰਮਾ ਨੂੰ ਦੱਸ ਦਿੰਦਾ ਪਹਿਲਾਂ। ਮੰਮਾ, ਮੇਰੀ ਗੱਲ ਸੁਣੋ।
ਹਾਂਜੀ।
ਭੂਆ ਆਉਣ ਡੇ ਆ ਵੱਡੇ।
ਹਾਏ ਹਾਏ, ਕਿਦੋਂ ਕੇ ਆਉਣਾ ਉਹਨਾਂ ਨੇ?
ਪਤਾ ਨਹੀਂ, ਫੋਨ ਆਇਆ ਸੀ, ਆਂਦੇ ਆਟੋ ਜੇ ਕੋਈ ਮਿਲਦਾ ਵਾ ਤਾਂ ਠੀਕ ਹੈ, ਬੱਸੋਂ ਤਾਂ ਮੈਂ ਉਤਰ ਗਈ ਆ, ਨਹੀਂ ਤਾਂ ਤੈਨੂੰ ਮੈਂ ਫੋਨ ਕਰ ਦਾਂਗੀ।
ਇਹਦਾ ਮਤਲਬ ਹੁਣੇ ਹੀ ਆਉਣ ਡੇ ਆ?
ਆਹੋ, ਬਸ ਆ ਜਾਣਾ ਉਹਨਾਂ ਕੋਲ ਦਸ ਪੰਦਰਾਂ ਮਿੰਟ ਤੱਕ।
ਹਾਏ, ਮੇਰਾ ਤੇ ਸਾਰਾ ਕੰਮ ਪਿਆ ਵਾ। ਤੈਨੂੰ ਤੇ ਪਤਾ ਵਾ ਸਾਹਿਲ, ਉਹ ਤੇ ਨੋਕਾ ਟੋਕੀ ਬੜੀ ਕਰਦੇ ਆ।
ਉਹ ਕਿਤੇ ਨਹੀਂ ਕੋਈ ਕਰਦੇ, ਨਾਲੇ ਤੁਸੀਂ ਕਿਹੜਾ ਘੱਟ ਕਰਦੇ ਹੋ, ਚੰਗਾ ਸਗੋਂ ਕਰਨਗੇ ਤੁਹਾਡੇ ਤੇ।
ਆਹੋ, ਤੁਹਾਨੂੰ ਤੇ ਇੰਨੀ ਬੜੀ ਖੁਸ਼ੀ ਹੋਣੀ ਆ ਵੀ ਸਾਡੀ ਮੰਮੀ ਦੀ ਵੀ ਕੋਈ ਨੋਕਾ ਟੋਕੀ ਕਰਨ ਵਾਲਾ ਆਇਆ ਵਾ।
ਕੋਈ ਨਹੀਂ, ਹੁਣ ਆਹ ਵੇਖੋ ਵੀ ਉਹਨਾਂ ਨੇ ਕੀ ਲਿਆਉਣਾ ਵਾ ਖਾਣ ਨੂੰ। ਪਾਪਾ ਬਾਹਰ ਹੀ ਨੇ ਬਾਜ਼ਾਰ, ਉਹਨਾਂ ਨੂੰ ਕਰ ਦਿਓ ਫੋਨ।
ਤੂੰ ਕਰਦੇ ਆਪਣੇ ਪਾਪਾ ਨੂੰ ਕਹਿ ਕਿ ਭੂਆ ਜੀ ਆਉਣੇ ਆ ਤੇ ਘਰ ਨਮਕੀਨ ਬਿਸਕੁਟ ਵੀ ਖਤਮ ਆ। ਤੈਨੂੰ ਪਤਾ ਉਹ ਚਾਹ ਤੇ ਇਤਨਾ ਪੀਂਦੇ ਨਹੀਂ ਹੈਗੇ।
ਆਹੋ।
ਤੇ ਨਾਲੇ ਨਾ ਸਮੋਸੇ ਵੀ ਫੜੀ ਆਉਣਾ।
ਚਲੋ ਮੈਂ ਕਹਿ ਦਿੰਦਾ।
ਆਹੋ, ਚੱਲ ਠੀਕ ਹੈ। ਹਾਏ ਰੱਬਾ, ਹੁਣ ਮੈਂ ਕੀ ਕਰਾਂ? ਇਹ ਜਿਹੜੀ ਭੂਆ ਵਾ ਨਾ ਇਹਨਾਂ ਦੀ, ਇਹ ਤੇ ਨਿਰੀ ਆਫਤ ਆ। ਇਹਨੇ ਤੇ ਕਿਤੇ ਮੈਨੂੰ ਇੱਕ ਦਿਨ ਵੀ ਨਹੀਂ ਟਿਕ ਕੇ ਬਹਿਣ ਦੇਣਾ ਹੈਗਾ। ਬਾਬਾ ਜੀ ਛੇਤੀ ਛੇਤੀ ਚੱਲ ਜਾਣ। ਪਿਛਲੀ ਵਾਰ ਆਏ ਸੀ ਤੇ ਦਸ ਦਿਨ ਰਹਿ ਕੇ ਗਏ ਸੀ। ਐਤਕਾਂ ਕਹਿੰਦਾ ਛੇਤੀ ਛੇਤੀ ਚੱਲ ਜਾਣ ਤੇ ਤਾਂ ਹੀ। ਏਦਾਂ ਕਰਦੀ ਆ, ਇਹਨਾਂ ਨੂੰ ਕਹਿੰਦੀ ਆ ਵੀ ਬਰਫੀ ਵੀ ਲਈ ਆਇਓ। ਸਾਹਿਲ ਨੇ ਪਤਾ ਨਹੀਂ ਕਿਹਾ ਹੋਣਾ ਵਾ ਕਿ ਨਹੀਂ ਕਿਹਾ ਹੋਣਾ। ਤੇ ਨਾਲੇ ਕਹਿੰਦੀ ਆ ਛੇਤੀ ਛੇਤੀ ਲੈ ਕੇ ਆ ਜਿਓ। ਹੈਲੋ।
ਹੈਲੋ।
ਤੁਹਾਨੂੰ ਸਾਹਿਲ ਨੇ ਕੋਈ ਫੋਨ ਕੀਤਾ ਵਾ?
ਨਹੀਂ, ਮੈਨੂੰ ਤਾਂ ਨਹੀਂ ਕੀਤਾ।
ਲੈ ਵੇਖ ਲਓ ਉਹਦੇ ਕੰਮ। ਮੈਂ ਉਹਨੂੰ ਨਾ ਫੋਨ ਕਰਨ ਵਾਸਤੇ ਗਿਆ ਸੀ। ਤੁਹਾਡੇ ਨਾ ਭੂਆ ਜੀ ਆਉਣ ਡੇ ਵੱਡੇ।
ਭੂਆ ਆਉਣ ਡਈ ਵੱਡੀ?
ਹਾਂ, ਤੇ ਤੁਸੀਂ ਇੰਜ ਕਰਿਓ, ਆਉਂਦਿਆਂ ਆਉਂਦਿਆਂ ਨਾ ਨਮਕੀਨ ਬਿਸਕੁਟ ਤੇ ਸਮੋਸੇ ਫੜੀ ਆਇਓ।
ਚੱਲ ਲੈ ਆਵਾਂਗਾ।
ਤੇ ਬਰਫੀ ਵੀ ਲਈ ਆਇਓ।
ਚੱਲ ਠੀਕ ਆ, ਬਰਫੀ ਵੀ ਲੈ ਆਵਾਂਗਾ।
ਤੇ ਹੋਰ ਆ ਗਈ ਹੁਣ ਤੁਹਾਡੀ ਭੂਆ, ਉਹਨੇ ਵੇਖਿਆ ਮੇਰੇ ਨੱਕ 'ਚ ਕਿੰਨਾ ਦਮ ਕਰਨਾ ਵਾ।
ਕਾਹਦਾ ਕੰਮ ਕਰਨਾ ਯਾਰ?
ਤੇ ਹੋਰ ਇਦਾਂ ਦੀ ਆ ਤੁਹਾਡੀ ਭੂਆ। ਚਲੋ ਠੀਕ ਆ, ਹੁਣ ਤੇ ਤੁਸੀਂ ਖੁਸ਼ ਹੀ ਹੋਣਾ ਵਾ। ਆ ਜਿਓ ਛੇਤੀ, ਇਹ ਨਾ ਹੋਏ ਤੁਸੀਂ ਮੈਨੂੰ ਝਿੜਕਾਂ ਪਵਾ ਦਿਓ ਉਹਦੇ ਕੋਲ।
ਚੱਲ ਠੀਕ ਹੈ।
ਆਹ, ਜੀਣਾ ਹੀ ਹਰਾਮ ਕਰ ਦੇਣਾ ਉਹਨੇ ਤੇ ਹੁਣ ਮੇਰਾ। ਫਟਾਫਟ ਪਹਿਲਾਂ ਡਰਾਇੰਗ ਰੂਮ ਦੀ ਸਫਾਈ ਕਰ ਲਾਂ। ਲੈ ਸਨਮ ਦੇ ਕੰਮ ਵੇਖ ਲਾ, ਇੱਥੇ ਪੜ੍ਹਨੀ ਤੇ ਇੱਥੇ ਹੀ ਬੁੱਕਸ ਰੱਖ ਗਈ ਆਪਣੀਆਂ। ਕਿੰਨੀ ਵਾਰੀ ਇਹਨਾਂ ਨੂੰ ਮੈਂ ਕਿਹਾ ਵਾ ਕਿ ਆਏ ਗਏ ਵਾਲਾ ਘਰ ਆ, ਡਰਾਇੰਗ ਰੂਮ ਤੇ ਸਾਫ਼ ਸੁਥਰਾ ਰੱਖਿਆ ਕਰੋ, ਪਰ ਨਾ। ਚੱਲ ਡਰਾਇੰਗ ਰੂਮ ਤੇ ਹੋ ਗਿਆ ਸਾਫ਼, ਆ ਮੈਂ ਉਧਰ ਰੱਖ ਲਾਂ। ਭੂਆ ਨੇ ਤੇ ਨਿੱਕੀ ਨਿੱਕੀ ਗੱਲ 'ਚ ਨੁਕਸ ਬਿੰਨੀਆਂ ਕੱਢਣੀਆਂ ਹੁੰਦੀਆਂ ਨੇ।
ਮੈਨੂੰ ਤਾਂ ਫਤਿਹ ਬੰਦ ਜੇ, ਪਤਾ ਨਹੀਂ ਆਪਣੀਆਂ ਨੂੰਹਾਂ ਨਾਲ ਕਿੱਦਾਂ ਰਹਿੰਦੀ ਹੋਏਗੀ। ਆ ਮੇਰੇ ਕੋਲੋਂ ਚਾਰ ਦਿਨ ਆਉਂਦੀ ਆ ਤੇ ਮੇਰੀ ਨੱਕ 'ਚ ਦਮ ਕਰ ਦਿੰਦੀ ਆ। ਤੁਹਾਨੂੰ ਉਹਨੇ ਜਿਹੜੀਆਂ ਉਹਦੇ ਨਾਲ ਰਹਿੰਦੀਆਂ।
ਆਏ ਹਾਏ, ਬੈਲ ਮਾਰੀ ਐ, ਅਜੇ ਤੱਕ ਕੋਈ ਆਇਆ ਹੀ ਨਹੀਂ ਗੇਟ ਖੋਲਣ।
ਵੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹੋ।
ਆ ਫੜਾ ਦੋ। ਆ ਜਾਓ। ਤੁਸੀਂ ਮੈਨੂੰ ਫੋਨ ਹੀ ਨਹੀਂ ਕੀਤਾ ਬਾਅਦ ਚੋਂ।
ਪੁੱਤ, ਮੈਂ ਫੋਨ ਕਿਉਂ ਕਰਨਾ ਸੀ? ਐਵੇਂ ਤੇ ਖੇਚਲ ਪਾਉਣੀ ਸੀ। ਅਜੇ ਮੈਂ ਬੱਸ ਤੋਂ ਉਤਰੀ ਹਾਂ ਤੇ ਅੱਗੋਂ ਮੈਨੂੰ ਆਟੋ ਮਿਲ ਗਿਆ ਤੇ ਦਸ ਮਿੰਟਾਂ 'ਚ ਮੈਂ ਘਰ ਆ ਗਈ ਹਾਂ।
ਕੋਈ ਨਹੀਂ, ਖੇਚਲ ਕਾਹਦੀ ਵਿੱਚ, ਆ ਜਾਓ ਆ ਜਾਓ।
ਨਹੀਂ ਪੁੱਤ, ਮੈਂ ਕਿਹਾ ਚੱਲ ਕੀ ਜ਼ਰੂਰ ਆਖਣਾ ਮੁੰਡੇ ਨੂੰ, ਤੇ ਚੱਲ ਮੈਂ ਹੁਣੇ ਪਹੁੰਚ ਹੀ ਜਾਣਾ ਵਾ।
ਭੂਆ ਜੀ ਇੱਥੇ ਕਾਹਤੋਂ ਬਹਿ ਗਏ ਜੇ? ਇੱਥੇ ਆ ਜਾਓ ਪੱਖੇ ਥੱਲੇ।
ਚੰਗਾ ਪੁੱਤ, ਇੱਥੇ ਆ ਜਾਨੀ ਤੇਰੇ ਕੋਲ ਹੀ।
ਬਹੁਤ ਹੀ ਮੈਂ ਮੰਮੀ ਨੂੰ ਕਹਿਣਾ ਪਾਣੀ ਪੂਣੀ ਲੈ ਆਉਣਾ।
ਲੈ ਹਾਂ ਦੱਸ, ਇਹਨੂੰ ਭਲਾ ਪਤਾ ਨਹੀਂ ਵੀ ਕੋਈ ਘਰ ਚ ਆਇਆ? ਬੈਲ ਵੀ ਵੱਜੀ ਏ ਤੇ ਤੂੰ ਆਪ ਪਾਣੀ ਲੈ ਕੇ ਆ, ਮੁੰਡਾ ਚੇਚਾ ਗਿਆ ਵਾ ਆਖਣ ਉਹਨੂੰ ਹੁਣ।
ਮਮਾ, ਤੁਹਾਨੂੰ ਨਹੀਂ ਪਤਾ ਭੂਆ ਜੀ ਆਏ ਆ, ਉਹਨਾਂ ਨੂੰ ਪਾਣੀ ਲੈ ਕੇ ਜਾਓ।
ਪਤਾ ਵਾ ਮੈਨੂੰ, ਮੈਂ ਨਾ ਅਲਮਾਰੀ 'ਚ ਕੱਪੜੇ ਰੱਖਣ ਡਈ ਹਾਂ ਤੇ ਮੈਂ ਕਿਹਾ ਮੈਂ ਰੱਖ ਕੇ ਤੇ ਜਾਨੀ ਆ।
ਚਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਲਓ ਪਾਣੀ।
ਮੈਂ ਤੇ ਕਹਿੰਦੀ ਹਾਂ ਪਾਣੀ ਕੱਲ ਨੂੰ ਹੀ ਆਉਣਾ ਹੈ, ਫਿਰ ਸੰਦੀਪ ਖੂਹ ਚੋਂ ਕੱਢਣ ਲੱਗ ਪਈ ਆ। ਅੱਜ ਭਲਾ ਹੋਇਆ ਮੁੰਡੇ ਦਾ ਜਿਹੜਾ ਤੁਹਾਨੂੰ ਦੱਸਣ ਤੁਰ ਗਿਆ ਵਾ ਤੇ ਭੂਆ ਆਈ ਏ।
ਨਹੀਂ ਭੂਆ ਜੀ, ਮੈਨੂੰ ਪਤਾ ਸੀ, ਮੈਂ ਆਉਣ ਹੀ ਡਈ ਹਾਂ ਪਾਣੀ ਲੈ ਕੇ।
ਨਹੀਂ, ਤੈਨੂੰ ਕਿੱਥੇ ਪਤਾ ਸੀ? ਬੈਲ ਮੈਂ ਚੰਗੀ ਭਲੀ ਮਾਰੀ ਸੀ, ਮੁੰਡਾ ਫੇਰ ਚੇਚਾ ਉੱਠ ਕੇ ਗਿਆ ਮੇਰੇ ਕੋਲੋਂ, ਤੇ ਤੈਨੂੰ ਭਲਾ ਪਤਾ ਹੀ ਨਹੀਂ, ਸੁਣਿਆ ਹੀ ਨਹੀਂ ਹੈਗਾ।
ਮੈਂ ਕਹਿਣ ਤੇ ਡਈ ਭੂਆ ਜੀ, ਮੈਂ ਪਾਣੀ ਨਾ ਲੈ ਕੇ ਆਉਣ ਹੀ ਡਈ ਹਾਂ ਜਦੋਂ ਮੈਨੂੰ ਸਾਹਿਲ ਮਿਲਿਆ ਵਾ।
ਜਦੋਂ ਕੋਈ ਭੈਣ ਭਰਾ ਆਇਆ ਹੋਏ ਨਾ, ਪਹਿਲਾਂ ਲੋਕੀ ਉੱਠ ਕੇ ਬਾਹਰ ਵੇਂਹਦੇ ਨੇ ਵੀ ਵੇਖੀਏ ਬੈਲ ਵੱਜੀ ਏ, ਤੂੰ ਬਾਹਰ ਹੀ ਨਹੀਂ ਨਿਕਲੀ, ਇਹਨੇ ਤੈਨੂੰ ਕੰਮ ਸਨ ਭਲਾ ਘਰ। ਪਾਣੀ ਤੇ ਮੈਂ ਹੁਣ ਘੁੱਟ ਪੀ ਲੈਣਾ ਵਾ।
ਚੰਗਾ ਭੂਆ ਜੀ, ਤੁਸੀਂ ਨਾ ਪਾਣੀ ਪੀਓ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਚੰਗਾ, ਉਹ ਵੀ ਘੁੱਟ ਲਿਆਉਣੀ ਹੋਏਗੀ ਤੇ ਛੇਤੀ ਲੈ ਆਵੀਂ, ਮਤ ਮਾਵਾਂ ਦੀ ਦਾਲ ਵਾਂਗੂ ਉੱਤੇ ਨਾ ਧਰ ਕੇ ਤੇ ਬਹਿ ਰਹੀ।
ਆ ਗਈ ਆ ਮੇਰਾ ਖੂਨ ਪੀਣ। ਐਡੀ ਲੜਾਕੀ ਹੈ ਨਾ ਇਹਨਾਂ ਦੀ ਭੂਆ, ਪਤਾ ਨਹੀਂ ਇੱਥੇ ਪਹਿਲੋਂ ਕਿੱਦਾਂ ਰਹਿੰਦੀ ਹੋਏਗੀ। ਮੈਨੂੰ ਤਾਂ ਲੱਗਦਾ ਵਾ ਜਦੋਂ ਇੱਥੋਂ ਵਿਆਹੀ ਗਈ ਹੋਣੀ ਹੈ ਨਾ, ਆਂਢ ਗੁਆਂਢ ਨੇ ਵੀ ਸ਼ੁਕਰ ਕੀਤਾ ਹੋਣਾ ਵਾ ਵੀ ਆਫਤ ਕੋਲੋਂ ਲੱਥੀ। ਹਾਏ ਰੱਬਾ, ਇਹਨੇ ਕਿੰਨਾ ਕੁ ਚਿਰ ਰਹਿਣਾ ਵਾ।
ਅਰੇ ਬੜੀ ਸਿਰ ਤੇ ਚੁੰਨੀ ਲਈ ਆ।
ਹੂੰ, ਪਤਾ ਵਾ ਨਾ ਤੁਹਾਡੀ ਭੂਆ ਦਾ, ਉਹਦੇ ਕਰਕੇ ਲਈ ਆ।
ਆ ਆਲਾ ਇੱਥੇ ਸਮੋਸੇ ਨੇ ਤੇ ਉਹ ਬਰਫੀ ਆ ਤੇ ਅ, ਨਮਕੀਨ ਹੀ ਬਿਸਕੁਟ ਇਹਦੇ ਵਿੱਚ ਹੀ।
ਤੇ ਬਿਸਕੁਟ ਲਿਆਂਦੇ ਜੇ? ਹਾਏ ਹਾਏ, ਆ ਕਿਹੜੇ ਬਿਸਕੁਟ ਚੁੱਕ ਲਿਆਏ ਜੇ? ਭੂਆ ਕਿਤੇ ਆ ਖਾਂਦੀ ਆ? ਹੁਣ ਜੇਕਰ ਉਹਨੇ ਕੋਈ ਗੱਲ ਕੀਤੀ ਨਾ, ਮੈਂ ਤੁਹਾਡਾ ਹੀ ਨਾਂ ਲਾਉਣਾ ਜੀ। ਵਧੀਆ ਨਹੀਂ ਲਿਆਂਦੇ ਜਾਂਦੇ।
ਚਲ ਠੀਕ ਆ, ਹੁਣ ਜਿਹੜੇ ਆ ਗਏ ਆ, ਕਿੱਥੇ ਭੂਆ?
ਉਹ ਜੇ ਅੰਦਰ ਜਾ ਕੇ ਤੇ ਮਿਲ ਲਓ।
ਚੱਲ ਮੈਂ ਮਿਲਦਾ।
ਆਹ, ਹੁਣ ਇਹਦੀਆਂ ਵੀ ਕਿਹੜੀਆਂ ਚੁਗਲੀਆਂ ਬੰਦ ਹੋਣੀਆਂ ਉਹਦੇ ਨਾਲ। ਲਾਏਗਾ ਨਾ ਮੇਰੀਆਂ ਸ਼ਿਕਾਇਤਾਂ। ਇੱਕ ਤੇ ਮੇਰੇ ਕੋਲ ਚੁੰਨੀ ਨਹੀਂ ਸੰਭਾਲੀ ਜਾਂਦੀ, ਹੁਣ ਜਿੰਨੇ ਦਿਨ ਭੂਆ ਨੇ ਰਹਿਣਾ ਨਾ, ਮੈਨੂੰ ਸਿਰ ਤੇ ਚੁੰਨੀ ਵੀ ਲੈਣੀ ਪੈਣੀ ਹੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹੋ।
ਹੋਰ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਹੈ, ਤੁਸੀਂ ਸੁਣਾਓ?
ਵਧੀਆ, ਘਰ ਪਰਿਵਾਰ ਸਭ ਠੀਕ ਠਾਕ ਆ?
ਸਭ ਠੀਕ ਠਾਕ ਹੈ।
ਬੱਚੇ ਠੀਕ ਠਾਕ ਜੇ?
ਸਭ ਠੀਕ ਠਾਕ ਹੈ।
ਤੇ ਤੁਹਾਨੂੰ ਫੁੱਫੜ ਜੀ ਨਾਲ ਲੈ ਆਉਣਾ ਸੀ।
ਉਹ ਤੇ ਇਦਾਂ ਹੀ ਹੈ, ਦੋ ਜਣਿਆਂ ਦਾ ਆਇਆ ਫਿਰ ਨਹੀਂ ਸਰਦਾ। ਤੇ ਮੈਂ
ਕਿਉਂ ਨਹੀਂ, ਉਹ ਵੀ ਹੋ ਜਾਂਦਾ ਘੜੀ ਦੀ ਘੜੀ ਕੀ ਜੀ।
ਚੱਲ ਕੋਈ ਨਹੀਂ ਪੁੱਤ, ਉਹ ਕਿਤੇ ਫੇਰ ਆ ਜਾਣਗੇ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਹੈ?
ਹਾਂ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਹੈ।
ਹੋਰ ਫਿਰ ਕਿੱਦਾਂ?
ਬਸ ਵਧੀਆ, ਠੀਕ ਠਾਕ ਭੂਆ ਜੀ।
ਚਲੋ ਵਧੀਆ ਚਾਹੀਦਾ ਪੁੱਤ।
ਆ ਲੈ ਕੇ ਨਹੀਂ ਗਈ ਗਲਾਸ ਸੰਦੀਪ?
ਉਹ ਤੇ ਪਾਣੀ ਮਹਾ ਪੁੱਤਰ ਘੁੱਟ ਦੇ ਕੇ ਗਈ ਹੈ, ਤੇ ਰਹਿਣ ਦੇ, ਤੂੰ ਆਪੇ ਗਲਾਸ ਲੈ ਜਾਏਗੀ।
ਕੋਈ ਗੱਲ ਨੀ, ਮੈਂ ਆਵਾਜ਼ ਮਾਰਦਾ ਨਾ ਸੰਦੀਪ ਆ।
ਪੁੱਤ ਤੂੰ ਆਵਾਜ਼ ਮਾਰ ਕੇ ਤੇ ਉਹਨੂੰ ਆਖਣ ਵੀ ਗਲਾਸ ਲੈ ਜਾ, ਉਹਨੂੰ ਨੀ ਕਿਸੇ ਆਏਗੇ ਦੀ ਸਾਰ ਹੈਗੀ ਵੀ ਕੋਈ ਘਰ ਭੈਣ ਭਰਾ ਆਇਆ ਵਾ। ਅਜੇ ਤੇ ਮੈਂ ਭੂਆ ਵਾਂ ਤੁਹਾਡੀ ਆ, ਪਰਦਾ ਢੱਕ ਲਵਾਂਗੀ, ਜੇ ਕੋਈ ਹੋਰ ਬਗਾਨਾ ਬਾਹਰੋਂ ਆਇਆ ਹੋਏ ਤੇ ਫੇਰ ਇਦਾਂ ਇਹ ਕੰਮ ਕਰਦੀ।
ਉਹ ਕੀ ਦੱਸੀਏ ਭੂਆ ਤੈਨੂੰ, ਅਸੀਂ ਬੜੇ ਹਰ ਕੰਮ ਦੇ ਵਿੱਚ ਨੋਕਾ ਚੁੱਕੀ ਕਰਦੀ ਰਹਿੰਦੀ ਹੈ।
ਪੁੱਤ ਭੂਆ ਤੇ ਮੈਂ ਤੁਹਾਡੀ ਆ ਪਿਛਲੇ ਪਰਿਵਾਰ ਚੋਂ, ਤੇ ਮੈਂ ਤੇ ਚੱਲ ਪਤਾ ਵੀ ਲੱਗ ਗਿਆ ਮੈਨੂੰ ਵੀ ਇਹਨੂੰ ਕਿੰਨੀ ਕੁ ਸਾਰ ਆਏਗੀ। ਜੇ ਕੋਈ ਹੋਰ ਕੋਈ ਉੱਪਰ ਆਇਆ ਹੋਏ ਤੇ ਇਦਾਂ ਹੀ ਕਰੋ, ਆਵਾਜ਼ਾਂ ਮਾਰ ਮਾਰ ਕੇ ਇਹਦੇ ਕੋਲੋਂ ਪਾਣੀ ਮੰਗਾਇਆ ਕਰੋ ਤੇ ਚਾਹ ਮੰਗਾਇਆ ਕਰੋ। ਸ਼ਾਬਾਸ਼ ਏ। ਨਹੀਂ ਤੇ ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਏਡੀਆਂ ਚਲਾਕਾਂ ਹੁੰਦੀਆਂ ਨੇ, ਜਿਸ ਤਰ੍ਹਾਂ ਬੈਲ ਵੱਜੀ ਸੀ ਨਾ ਉਸੇ ਵੇਲੇ ਬਾਹਰ ਜਾਂਦੀ, ਬਿਨਾਂ ਪੁੱਛੋਂ ਤੇ ਤੁਹਾਡੇ ਤੋਂ ਪਾਣੀ ਲਿਆ ਕੇ ਤੇ ਮੈਨੂੰ ਦਿੰਦੀ। ਚਲੋ ਕੋਈ ਗੱਲ ਨਹੀਂ, ਮੈਂ ਕੀ ਆਖਣਾ ਵਾ, ਪਰ ਮੈਨੂੰ ਲੱਗਦਾ ਇਹਨੂੰ ਮੱਤ ਮੁੱਤ ਹੈ ਨੀ ਗੀ।
ਉਹ ਨਹੀਂ ਭੂਆ, ਸਮਝਾਈਦਾ ਤੈਨੂੰ ਹੈ, ਪਰ ਫਿਰ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਨੂੰ ਪਤਾ, ਪਹਿਲਾਂ ਵੀ ਕਿਹਾ ਵੀ ਨੋਕਾ ਚੁੱਕੀ ਕਰਦੀ ਰਹਿੰਦੀ ਹੈ।
ਫਿਰ ਵੀ ਪੁੱਤਰ ਕਿਸੇ ਗੱਲ ਤੋਂ ਹੁੰਦੀ, ਇਦਾਂ ਥੋੜਾ ਵਾ। ਇਹਨੂੰ ਤਾਂ ਬਿਲਕੁਲ ਕਿਸੇ ਆਏਗੇ ਦੀ ਸਾਰੀ ਹੈ ਨੀ ਗੀ। ਭੂਆ ਤੇਰੀਆਂ ਕਿਹੜੀਆਂ ਨਿੱਤ ਤੁਰੀਆਂ ਨੇ, ਕਦੀ ਕਿਤੇ ਛਈ ਛਮਾਈ ਘਰੋਂ ਆਉਣਾ ਹੁੰਦਾ ਵਾ, ਉਹ ਵੀ ਦੋ ਘੜੀਆਂ ਆਈਏ ਤੇ ਇਹੋ ਕੁਝ ਹੀ ਇੱਥੇ। ਮੈਨੂੰ ਤੇ ਇਹ ਕੰਮ ਚੰਗਾ ਨਹੀਂ ਪੁੱਤ ਲੱਗਦਾ।
ਚੱਲ ਭੂਆ, ਹੁਣ ਤੂੰ ਆਈ ਹੈ ਚਾਰ ਦਿਨ ਰਹਿਣ, ਨਾਲ ਇਹਨੂੰ ਥੋੜਾ ਸਮਝਾ ਕੇ ਜਾਈਂ।
ਪੁੱਤਰ ਮੈਂ ਚਾਰ ਦਿਨ ਛੱਡ ਕੇ ਮੇਰੀ ਤੇ ਇੱਥੇ ਦਿਹਾੜੀ ਨਹੀਂ ਨਿਕਲਣੀ ਜਿੱਦਾਂ ਇਹ ਚੱਲਦੀ।
ਚੱਲ ਕੋਈ ਗੱਲ ਨਹੀਂ, ਦਿਹਾੜੀ ਕਿਉਂ ਨਹੀਂ ਨਿਕਲਣੀ ਹੈ, ਤੁਹਾਡਾ ਹੀ ਘਰ ਹੈ, ਸਭ ਕੁਝ ਤੁਹਾਡਾ ਹੀ ਹੈ।
ਆ ਤੇ ਪੁੱਤ ਤੂੰ ਮੇਰਾ ਭਤੀਜਾ ਵੈਂ, ਤੂੰ ਤੇ ਮੇਰਾ ਮਾਣ ਰੱਖ ਲੇਗਾ। ਤੂੰ ਉਹਨੇ ਚਾਰ ਦਿਨ ਰਹੋ, ਉਹ ਮੈਨੂੰ ਚਾਰ ਦਿਨ ਰੱਖੇਗੀ, ਜਿਹੜੀ ਹੋਣੀ ਨਹੀਂ ਪੁੱਛਣ ਡਈ ਆਏ ਗਏ ਦੀ ਸਾਰ।
ਚੱਲ ਭੂਆ ਤੁਸੀਂ ਬਹੁਤ, ਮੈਂ ਵੇਖਣਾ ਚਾਹ ਬਣੀ ਕਿ ਨਹੀਂ ਬਣੀ।
ਉਹ ਨਹੀਂ ਪੁੱਤ, ਜੇ ਘੁੱਟ ਪਿਉਣੀ ਹੋਏਗੀ ਨਾ ਤੇ ਦੇ ਜੇਗੀ, ਨਹੀਂ ਤੇ ਕੋਈ ਨਹੀਂ, ਮੈਂ ਰਾਤ ਨੂੰ ਰੋਟੀ ਖਾ ਕੇ ਨਾ ਤੇ ਚਾਹ ਬਾਅਦ ਚ ਪੀ ਲਾਂਗੀ।
ਨਹੀਂ ਕੋਈ ਗੱਲ ਨਹੀਂ, ਤੁਸੀਂ ਬਹੁਤ, ਮੈਂ ਵੇਖਣਾ ਸਹੀ ਕਿ ਚਾਹ ਬਣੀ ਕਿ ਨਹੀਂ ਬਣੀ ਉਹਨੇ।
ਉਹ ਤੂੰ ਬਹਿ ਤੇ ਸਹੀ, ਮੈਂ ਵੇਖਾਂ ਤੇ ਸਹੀ ਉਹਦੇ ਚਾਲ ਚੱਲਣ। ਏਡੀ ਬੇਮਤੀ ਆ ਉਹ ਵੀ ਆਖੀਏ ਤੇ ਫੇਰ ਉਹ ਕੰਮ ਕਰਦੀ।
ਵੇਖਾਂ ਕਿੱਡੇ ਚੁਗਲੀਆਂ ਵੱਢਣ ਡੇ ਆ। ਆਏ ਗਏ ਦੀ ਮੈਨੂੰ ਸਾਰਿਆਂ ਤਾਂ ਹੀ ਤੇ ਮੈਂ ਸਮਾਨ ਮੰਗਾਇਆ ਵਾ। ਇੱਥੇ ਮੈਂ ਹੁਣ ਬਰਫੀ ਪਾਤੀ ਆ, ਬਿਸਕੁਟ ਪਾਏ ਆ, ਨਮਕੀਨ ਪਾਈ, ਹੁਣ ਮੈਂ ਸਮੋਸੇ ਵੀ ਕਰਨੇ ਆ। ਅਕਸਰ ਮੈਂ ਹੀ ਮੰਗਾਏ ਆ। ਧਰਮ ਨਾਲ ਭੂਆ ਜਿਹੜੀ ਹੈ ਨਾ ਹੱਦ ਹੀ ਕਰਦੀ ਆ।
ਇੰਨਾ ਟਾਈਮ ਲਾਤਾ ਚਾਹ ਬਣਾਉਣ ਤੇ, ਤੇ ਬਾਕੀ ਸਮਾਨ ਨਹੀਂ ਲੈ ਕੇ ਆਏ?
ਬਣ ਗਈ ਆ। ਉਹ ਮੈਂ ਪਾਇਆ ਵਾ ਪਲੇਟਾਂ 'ਚ, ਬਸ ਮੈਂ ਲੈ ਕੇ ਆਉਣ ਲੱਗੀ ਆ।
ਵੇਖਾ ਪੁੱਤਰ, ਐਡੀ ਸਿਆਣੀ ਐ, ਉਂਝ ਤੇ ਪੜ੍ਹੀ ਲਿਖੀ ਐ, ਇਹਨੂੰ ਅਕਲ ਹੈ ਨੀ ਗੀ। ਜੇ ਕੋਈ ਚਾਹ ਪਾਣੀ ਦਾ ਲਿਆਂਦਾ ਸਮਾਨ ਤੇ ਮੈਂ ਟਰੇ 'ਚ ਧਰ ਕੇ ਲਿਆਵਾਂ, ਪਲੇਟਾਂ ਹੱਥ 'ਚ ਫੜ ਕੇ ਲੈ ਆਈ ਐ। ਭੂਆ ਤੇ ਮੈਂ ਤੁਹਾਡੀ ਆ, ਉਹਨਾਂ ਦੀ ਤੇ ਮੈਂ ਕੋਈ ਲੱਗਣੀ ਆ।
ਉਹੀ ਤੇ ਮੈਂ ਕਹਿਣਾ ਭੂਆ ਜੀ, ਸਾਡੇ ਨਾਲ ਬੜੀਆਂ ਨੋਕਾ ਚੁੱਕੀ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਇੰਨੀਆਂ ਕਰਦੀ ਹੈ ਨਾ।
ਆਹੋ ਤੇ ਪੁੱਤ ਮੈਂ ਹੁਣ ਅਜੇ ਆਈ ਆ ਤੇ ਮੈਂ ਵੇਖ ਲਿਆ ਦੋ ਮਿੰਟਾਂ ਦੇ ਵਿੱਚ ਹੀ, ਤੇ ਤੁਹਾਡਾ ਕੀ ਹਾਲ ਹੁੰਦਾ ਹੋਏਗਾ।
ਹੋਰ ਕੀ, ਬੱਚਿਆਂ ਨਾਲ ਵੀ ਛੋਟੀ ਛੋਟੀ ਗੱਲ ਤੋਂ ਬਸ।
ਨਹੀਂ ਤੇ ਅਗਲਾ ਸਮਾਜ ਇਹ ਆ, ਪੜ੍ਹਿਆ ਲਿਖਿਆ ਹੋਏ ਨਾ, ਕਿਸੇ ਨੂੰ ਆਖਣ ਦੀ ਲੋੜ ਹੀ ਨਹੀਂ ਪੈਂਦੀ, ਫਟਾਫਟ ਹਰ ਇੱਕ ਟਾਈਮ ਭੁਗਤਾ ਲੈਂਦੀਆਂ ਨੇ। ਪਰ ਇਹਨੂੰ ਦੱਸ ਦੱਸ ਕੇ ਕੰਮ ਤੁਸੀਂ ਕਰਦੇ, ਨਿਆਣੀਆਂ ਨਹੀਂ। ਜਦੋਂ ਆਪਣੇ ਪੇਕੇ ਆਉਂਦੇ ਨੇ ਉਦੋਂ ਕਿਸ ਤਰ੍ਹਾਂ ਬੈਲਾਂ ਵੱਜ ਗਈਆਂ ਸੁਣੀਆਂ ਜਾਂਦੀਆਂ ਨੇ, ਫੋਨ ਵੀ ਖੜਕਾ ਲੈਂਦੀਆਂ ਨੇ। ਇਹੋ ਹੀ ਪਿੱਛੇ ਦਾ ਪੁੱਤ ਹੈਗਾ ਵਾ, ਅਸੀਂ ਤੇਰੀਆਂ ਭੂਆਵਾਂ ਪਿੱਛੋਂ ਆ, ਇਹਨਾਂ ਲਈ ਕੀ ਹੈ।
ਹੁਣ ਤਾਂ ਭੂਆ ਤੂੰ ਆਈ ਹੈ ਤਾਂ ਕਰਕੇ ਚੁੱਪ ਹੈ, ਨਹੀਂ ਤੂੰ ਹੁਣ ਨੂੰ ਇਹਨੇ ਇੰਨਾ ਘਰ ਚੁੱਕਣਾ ਆਣਾ ਸੀ ਨਾ ਜਿਹਦਾ ਕੋਈ ਹਿਸਾਬ ਹੀ ਨਹੀਂ ਹੋਣਾ।
ਚਲ ਕੋਈ ਨਹੀਂ ਪੁੱਤ, ਲਿਆਉਣ ਦੇ ਇਹਨੂੰ ਚਾਹ, ਵੇਹਨੇ ਆ ਨਾ ਭਲਾ।
ਬਸ ਇੱਥੇ ਬਹਿ ਕੇ ਤੇ ਫੋਨ ਹੀ ਵੇਖੋ, ਲਾਗੂ ਕੋਈ ਕੰਮ ਨਾ ਕਰਾਇਓ।
ਕੰਮ ਅੱਗੇ ਤੂੰ ਇਕੱਲੀ ਨਹੀਂ ਕਰਦੀ?
ਅੱਗੇ ਭਾਵੇਂ ਮੈਂ ਇਕੱਲੀ ਕਰਨੀ ਆ, ਅੱਗੇ ਗੱਲ ਹੋ ਰਹੀ, ਹੁਣ ਤੁਹਾਡੀ ਭੂਆ ਜੀ ਆਏ ਆ।
ਫਿਰ ਕੀ ਆ ਭੂਆ ਆਈ ਹੈ ਤੇ?
ਲੈ ਕਹਿੰਦੇ ਫਿਰ ਕੀ ਹੋਇਆ? ਉਹ ਪਤਾ ਕਿੰਨੀਆਂ ਨੁਕਸ ਬਿੰਨੀਆਂ ਕੱਢਦੀ ਆ, ਭਜਾਈ ਫਿਰਦੀ ਆ ਮੈਨੂੰ, ਕਦੀ ਆਹ ਲੈ ਕੇ ਆ ਤੇ ਕਦੀ ਉਹ ਲੈ ਕੇ ਆ।
ਭੂਆ ਨੇ ਤੇ ਸਵੇਰੇ ਚੱਲ ਜਾਣਾ ਸੀ, ਮੈਂ ਆਪ ਹੀ ਰੱਖਿਆ। ਮੈਂ ਕਿਹਾ ਕੋਈ ਗੱਲ ਨਹੀਂ, ਚਾਰ ਦਿਨ ਰਹਿ ਕੇ ਜਾਓ। ਉਹ ਕਹਿੰਦੀ ਮੈਂ ਜਾਣਾ ਸੀ ਆਨੰਦਪੁਰ। ਮੈਂ ਕਿਹਾ ਕੋਈ ਗੱਲ ਨਹੀਂ, ਅਗਲੀ ਵਾਰ ਚੱਲ ਜਿਓ ਫਿਰ।
ਹਾਏ ਹਾਏ, ਉਹਨੂੰ ਜਾ ਲੈਣ ਦੇਣਾ ਸੀ ਨਾ ਆਨੰਦਪੁਰ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਉਂਦੇ। ਇੱਥੇ ਉਹਨਾਂ ਨੇ ਕਾਹਦੇ ਦਰਸ਼ਨ ਕਰਨੇ ਆ?
ਨਾਲੇ ਅਸੀਂ ਵੀ ਦੋ ਚਾਰ ਦਿਨ ਨੋਕਾ ਟੋਕੀ ਤੋਂ ਬਚੇ ਰਵਾਂਗੇ।
ਅੱਛਾ, ਹਾਏ ਮੈਂ ਸਿਰ ਤੇ ਚੁੰਨੀ ਲਾਵਾਂ ਆ, ਤੇਰੀ ਭੂਆ ਦੇ ਚੱਕਰ 'ਚ ਤੇ ਸਿਰ ਤੇ ਚੁੰਨੀ ਲੈ ਲੈ ਕੇ ਮਰ ਚੱਲੀ ਆ ਮੈਂ।
ਤੇ ਭੂਆ ਦਾ ਡਾਹ ਤਾ ਬਿਸਤਰਾ ਉਧਰ?
ਤੇ ਹੋਰ ਕਹਿੰਦੀ ਸੀ ਮੈਂ ਸਹਿਲ ਸਰਨ ਦੇ ਲਾਗੇ ਸੋਣਾ ਵਾ, ਵਿਛਾਈ ਆ ਬਿਸਤਰਾ। ਅਜੇ ਮੈਡਮ ਜੀ ਪਤਾ ਕੀ ਕਹਿਣ ਦੇ ਨੇ? ਮੈਨੂੰ ਦੁੱਧ ਦੇ ਵਿੱਚ ਖਸਖਾਸ ਤੇ ਹਰੀ ਇਲਾਚੀ ਰਿੰਨ ਕੇ ਦੇ।
ਕੀ ਕਹਿੰਦੇ ਆ? ਪਾ ਦੇ ਫਿਰ, ਉਮਰ ਦੇ ਹਿਸਾਬ ਨਾਲ ਫਰਕ ਪੈ ਹੀ ਜਾਂਦਾ ਹੈ।
ਇੰਨੀ ਤੇਰੀ ਭੂਆ ਵਾ ਨਾ, ਆਪਣੀ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਦੀ ਆ। ਕਹਿੰਦੀ ਹੋਣੀ ਆ ਨਾ ਕਿਤੇ ਮੇਰੀ ਸਿਹਤ ਨਾ ਡਾਊਨ ਹੋ ਜੇ।
ਹੁਣ ਤੇ ਜਦੋਂ ਦੀ ਭੂਆ ਆਈ ਹੈ ਉਦੋਂ ਤੂੰ ਚੁੱਪਚਾਪ ਰਹਿਣ ਡਈ, ਮੈਂ ਵੇਖਣ ਡਿਆ।
ਤੇ ਇਹੋ ਹੀ ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਚੁੱਪਚਾਪ ਰਵਾਂ। ਤੁਹਾਨੂੰ ਪਤਾ ਵਾ ਮੇਰੇ ਦਿਲ ਦੇ ਵਿੱਚ ਪਤਾ ਨਹੀਂ ਕੀ ਹੋਣ ਡਿਆ ਵਾ, ਜਿੰਨਾ ਚਿਰ ਮੈਂ ਨੋਕਾ ਟੋਕੀ ਨਾ ਨਾ ਕਰ ਲਾਂ, ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ।
ਉਹੀ ਬੱਚਿਆਂ ਨਾਲ ਵੀ ਤੂੰ ਨੋਕਾ ਟੋਕੀ, ਮੇਰੇ ਨਾਲ ਤਾਂ ਹੈ ਹੀ ਹੈ।
ਚੰਗਾ ਤੇ ਤੁਹਾਡੇ ਭਲੇ ਮਾਰਿਆ ਹੀ ਕਹਿੰਦੀ ਆ, ਭੂਆ ਤੁਹਾਡੀ ਤੇ ਬੇਫਜ਼ੂਲ ਮੇਰੇ ਨਾਲ ਗੱਲਾਂ ਕਰਦੀ ਰਹਿੰਦੀ ਆ। ਮੈਂ ਪਰ ਸਾਰੀਆਂ ਗੱਲਾਂ ਤੁਹਾਡੇ ਭਲੇ ਮਾਰਿਆ ਕਹਿੰਦੀ ਆ।
ਚੱਲ ਠੀਕ ਹੈ, ਜਾ ਦੁੱਧ ਲੈ ਕੇ ਆ ਫਿਰ।
ਲੈ ਆਉਣੀ ਆ, ਘੜੀ ਸਾਹ ਤੇ ਲੈ ਲੈਣ ਦੋ। ਆ ਮੈਨੂੰ ਫੋਨ ਫੜਾਓ, ਵੇਖਾਂ ਮੈਂ ਘੜੀ।
ਭੂਆ ਜੀ, ਮੈਨੂੰ ਤੇ ਮੰਮਾ ਹੁਣਾਂ ਨੇ ਦੱਸਿਆ ਹੀ ਨਹੀਂ ਕਿ ਤੁਸੀਂ ਆਉਣਾ ਵਾ। ਜੇ ਦੱਸਿਆ ਹੁੰਦਾ ਨਾ ਤੇ ਫਿਰ ਮੈਂ ਟਿਊਸ਼ਨ ਹੀ ਨਹੀਂ ਜਾਣਾ।
ਅੱਗੇ ਪੁੱਤ ਮੈਂ ਤੇਰੇ ਆਉਣ ਤੋਂ ਪਹਿਲਾਂ ਹੀ ਡਈ ਹਾਂ ਜਸਪਾਲ ਨੂੰ ਆਖਣ ਵੀ ਸਰਮ ਕਿੱਥੇ ਗਈ ਆ, ਉਹ ਨਹੀਂ ਮੈਂ ਵੇਖੀ ਹੈਗੀ। ਤੇ ਉਹ ਆਖਣ ਡਏ ਸੀ ਭੂਆ ਜੀ ਗਈ ਹੈ ਟਿਊਸ਼ਨ ਤੇ।
ਇਹਨੂੰ ਨਹੀਂ ਪਤਾ ਭੂਆ ਜੀ ਵੀ ਤੁਸੀਂ ਆਉਣਾ ਵਾ, ਤੁਸੀਂ ਤਾਂ ਮੈਨੂੰ ਪੈਰ ਤੇ ਪੈਰ ਫੋਨ ਕੀਤਾ ਮੈਂ ਆਉਣ ਡਈ ਆ।
ਚੱਲ ਪੁੱਤ ਕੋਈ ਨਹੀਂ, ਫਿਰ ਮੈਂ ਇਹ ਆਖਿਆ ਵੀ ਕੋਈ ਨਹੀਂ ਜਸਪਾਲ ਤੇ ਘਰੇ ਹੋਏਗਾ ਹੀ ਨਾ, ਬੱਚੇ ਤਾਂ ਪਤਾ ਹੀ ਹੈ ਮੈਨੂੰ ਵੀ ਜਾਂ ਪੜ੍ਹ ਕੇ ਆਉਂਦੇ ਨੇ ਉਸੇ ਵੇਲੇ ਰੋਟੀ ਪਾਣੀ ਖਾ ਕੇ ਤੇ ਟਿਊਸ਼ਨ ਤੇ ਤੁਰ ਜਾਂਦੇ ਨੇ। ਪੁੱਤ ਪੜ੍ਹਿਆ ਕਰੋ, ਪੜ੍ਹਾਈ ਜ਼ਰੂਰੀ ਹੈ।
ਇਹਦਾ ਅੱਜ ਸਕੂਲ ਲੱਗਾ ਸੀ ਤੇ ਟਿਊਸ਼ਨ ਤੇ ਵੀ ਗਈ ਸੀ, ਮੈਨੂੰ ਤੇ ਛੁੱਟੀ ਸੀ ਅੱਜ।
ਅੱਛਾ, ਤੈਨੂੰ ਅੱਜ ਛੁੱਟੀ ਸੀ?
ਹਾਂਜੀ।
ਚੱਲ ਕੋਈ ਨਹੀਂ ਪੁੱਤ।
ਭੂਆ ਜੀ, ਨਾਲੇ ਅੱਜ ਨਾ ਰਾਤ ਨੂੰ ਅਸੀਂ ਇਕੱਠੇ ਹੀ ਸੋਵਾਂਗੇ।
ਪੁੱਤ ਮਾਂ ਤੇਰੀ ਤੇ ਆਖਣ ਡਈ ਹੈ ਵੀ ਇਹਦਾ ਬਿਸਤਰਾ ਹੋਰ ਕਮਰੇ 'ਚ ਵਿਛਾਉਣਾ ਤੇ ਮੈਂ ਤੁਹਾਡੇ ਨਾਲ ਹੀ ਸੌਣਾ। ਕਿਹੜੀ ਮੈਂ ਰੋਜ਼ ਆਉਣ ਡਈ ਆ, ਕਦੀ ਕਦਾਈ ਕਿਤੇ ਆਉਂਦੇ ਆ ਤੇ ਆਪਾਂ ਇਕੱਠੇ ਹੀ ਸੌਵਾਂਗੇ ਹੁਣ, ਉਹ ਜੋ ਮਰਜ਼ੀ ਆਂਦੀ ਰਵੇ।
ਚੰਗਾ ਹੋਇਆ ਭੂਆ ਜੀ ਤੁਸੀਂ ਆ ਗਏ ਹੋ, ਨਹੀਂ ਤਾਂ ਅਗਲੇ ਨੂੰ ਸਾਨੂੰ ਹੋਰ ਹੀ ਗੱਲਾਂ ਸੁਣਨ ਨੂੰ ਮਿਲਣੀਆਂ ਸੀ। ਮੰਮੀ ਆਪਣੇ ਪ੍ਰਵਚਨ ਸੁਣਾਉਣ ਡਈ ਹੋਣੀ ਸੀ ਉਹਨੂੰ।
ਉਹ ਪੁੱਤ ਮੈਨੂੰ ਪਤਾ ਹੀ, ਮੈਨੂੰ ਆਉਂਦੀ ਨੂੰ ਪਤਾ ਲੱਗ ਗਿਆ ਵਾ, ਇਦਾਂ ਹੀ ਕਰਦੀ ਆ ਉਹ। ਤੇ ਕੋਈ ਨਹੀਂ ਆਪਾਂ ਇਕੱਠੇ ਹੀ ਸੌਵਾਂਗੇ, ਤੁਸੀਂ ਫਿਕਰ ਨਾ ਕਰੋ ਮੇਰਾ ਪੁੱਤ।
ਤੁਸੀਂ ਤੁਸੀਂ ਹੁਣ ਤੁਸੀਂ ਹੁਣ ਇੱਦਾਂ ਕਰਿਓ, ਮਹੀਨਾ ਇੱਕ ਇੱਥੇ ਰਹੋ, ਚੰਗਾ ਹੋਇਆ ਤੁਸੀਂ ਰਹੇ ਹੋ, ਘਰ 'ਚ ਵਾਹਵਾ ਸ਼ਾਂਤੀ ਆ।
ਠੀਕ ਹੈ, ਆਹੋ ਪੁੱਤ, ਪਤਾ ਤੇ ਲੱਗ ਹੀ ਜਾਂਦਾ। ਚੱਲ ਕੇ ਆਇਆ ਗਿਆ ਤੇ ਹੋਰ ਗੱਲ ਬਣ ਜਾਂਦੀ, ਨਹੀਂ ਤੇ ਬੱਚਿਆਂ ਨੂੰ ਵੀ ਉਹ ਮੈਨੂੰ ਮੈਂ ਤੇ ਇਸ ਤਰ੍ਹਾਂ ਪੈਂਦੀ ਹੋਣੀ ਹੈ।
ਭੂਆ ਜੀ, ਤੁਸੀਂ ਆਉਂਦੇ ਵੀ ਲੇਟ ਹੋ ਤੇ ਫਿਰ ਚੱਲ ਵੀ ਬੜੀ ਛੇਤੀ ਜਾਂਦੇ ਹੋ। ਐਤਕੀ ਨਾ ਤੁਹਾਨੂੰ ਰੱਖਣਾ ਵਾ।
ਚੱਲ ਪੁੱਤ, ਰੱਖ ਲਿਓ, ਜਿੰਨੇ ਦਿਨ ਤੁਸੀਂ ਆਖੋਗੇ ਨਾ ਉਹਨੇ ਦਿਨ ਹੀ ਮੈਂ ਰਵਾਂਗੀ। ਐਤਕੀ ਤੁਹਾਡੀ ਮੰਨ ਲਵਾਂਗੀ ਤੇ ਮਾਂ ਤੁਹਾਡੀ ਭਾਵੇਂ ਢਿੱਡੋਂ ਔਖੀ ਹੋਵੇ।
ਕੋਈ ਨਹੀਂ, ਉਹ ਨਹੀਂ ਕਿਤੇ ਵੀ ਕੁੱਖ ਆਂਦੇ।
ਪੁੱਤ, ਨਹੀਂ ਪਤਾ ਲੱਗ ਜਾਂਦਾ ਵਾ। ਜਦੋਂ ਮੈਂ ਆਈ ਸਾਂ ਨਾ ਤੇ ਕਿੰਨਾ ਚਿਰ ਬਾਅਦ ਉਹਨੇ ਪਾਣੀ ਘੁੱਟ ਲਿਆਂਦਾ ਸੀ। ਮੇਰੇ ਬੱਚਿਆਂ ਨੂੰ ਪਤਾ ਹੈ ਨਾ ਵੀ ਸਾਡੀ ਭੂਆ ਹੈ, ਤਾਂ ਹੀ ਤੁਸੀਂ ਮਾਣ ਰੱਖਦੇ ਹੋ। ਉਹ ਤੇ ਜੇ ਮੈਂ ਆਈ ਸਾਂ ਤੇ ਲੱਗ ਪਈ ਸੀ ਭੂ ਭੂ ਕਰਨ। ਪਤਾ ਤੇ ਪੁੱਤ ਲੱਗ ਹੀ ਜਾਂਦਾ ਵਾ। ਚੱਲ ਛੱਡ ਪੁੱਤ ਇਸ ਗੱਲ ਨੂੰ। ਸੰਦੀਪ, ਕਦੋਂ ਦਾ ਮੈਂ ਤੈਨੂੰ ਦੁੱਧ ਆਖਿਆ ਵੀ ਲਾਚੀ ਪਾ ਕੇ ਲਿਆ ਤੇ ਖੰਡ ਨਾ ਪਾਈ ਵਿੱਚ, ਮਿਸ਼ਰੀ ਹੈ ਮਾਸਾ ਤੇ ਉਹ ਲੈ ਆਈ ਪਾ ਕੇ।
ਭੂਆ ਜੀ, ਉਹ ਤਾਂ ਵਾਹਵਾ ਚਿਰ ਹੋ ਗਿਆ ਗਏ ਨੇ, ਮੇਰੇ ਹਿਸਾਬ ਨਾਲ ਪਾਪਾ ਲਾਗੇ ਬੈਠੇ, ਦੁੱਧ ਤੇ ਜੇ ਉਹਨਾਂ ਨੇ ਕੀਤਾ ਹੀ ਨਹੀਂ ਗਰਮ।
ਆਹੋ, ਮੈਂ ਤੇ ਅੱਗੇ ਵੇਖਣ ਡਈ ਆ, ਉਹਦੇ ਗੱਲਾਂ ਦੀ ਬੜੀ ਗੱਲ ਨਹੀਂ ਹੈਗੀ ਕਿ ਆਏ ਗਏ ਦੀ ਅਨੁਸਾਰ ਹੈ ਨਹੀਂ। ਪੁੱਤ, ਮੈਂ ਆਇਆ ਵੇਖ ਲਿਆ ਸੀ ਉਹਨੂੰ।
ਰੁਕ ਜਾ, ਮੈਂ ਆਪ ਜਾ ਕੇ ਕਹਿਣਾ ਵਾ।
ਲੈ ਹਾਂ ਦੱਸ।
ਭੂਆ ਜੀ, ਲੱਗਦਾ ਮੰਮਾ ਦੁੱਧ ਨਹੀਂ ਕੜਾਹ ਹੀ ਬਣਾਉਣ ਡੈ ਪਏ ਨੇ।
ਇਹੋ ਗੱਲ ਕਿ ਕੜਾਹ ਛੱਡ ਕੇ ਪੁੱਤ ਉਂਝ ਹੀ ਮੈਨੂੰ ਮੈਂ ਤੇ ਪਾਸੇ ਹੋ ਕੇ ਬਹਿ ਗਈ ਹੋਣੀ ਵੀ ਆ ਕਾਹਨੂੰ ਗਈ ਐ।